ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ। ਹੋਰ ਕਿੱਦਾਂ ਜੀ ਸਾਰੇ? ਅੱਜ ਬੜਾ ਸੁਹਾਣਾ ਜਿਹਾ ਮੌਸਮ ਹੈ ਜੀ, ਮੀਂਹ ਪੈ ਕੇ ਹਟਿਆ ਤੇ ਹਰਿਆਲੀ ਦੇ ਵਿੱਚ ਮੈਂ ਬੈਠੀ ਹੋਈ ਆ ਤੇ ਮੈਂ ਤਾਂ ਅੱਜ ਤੁਹਾਡੇ ਲਈ ਬੜੀ ਘੈਂਟ ਜਿਹੀ ਗੱਲਬਾਤ ਹੋ ਜੇ। ਕਹਿੰਦਾ ਇਸ਼ਕ ਇਸ਼ਕ ਤਾਂ ਸਾਰੇ ਕਹਿੰਦੇ, ਇਸ਼ਕ ਇਸ਼ਕ ਤਾਂ ਸਾਰੇ ਕਹਿੰਦੇ, ਬੜੀ ਦੂਰ ਇਸ਼ਕ ਦਾ ਡੇਰਾ, ਸੱਚੇ ਦਿਲੋਂ ਪਿਆਰ ਜੋ ਕਰੀਏ। ਕਹਿੰਦਾ ਸੱਚੇ ਦਿਲੋਂ ਪਿਆਰ ਜੋ ਕਰੀਏ ਤਾਂ ਇੱਕੋ ਹੀ ਯਾਰ ਬਥੇਰਾ। ਤਾਂ ਇਸ ਕਰਕੇ ਫਿਰ ਇੱਕੋ ਹੀ ਯਾਰ ਬਥੇਰਾ, ਤੇ ਯਾਰੀ ਕਿਹਦੇ ਨਾਲ ਲਾਉਣੀ ਹੈ ਤਾਂ ਹੁਣ ਤੁਹਾਨੂੰ ਹੀ ਪਤਾ। ਕੀ ਮਾਣ ਸਰੀਰਾਂ ਦਾ, ਕਹਿੰਦਾ ਕੀ ਮਾਣ ਸਰੀਰਾਂ ਦਾ ਜਾਂ ਰੇਸ਼ਮੀ ਲੀਰਾਂ ਦਾ, ਜ਼ਿੰਦਗੀ ਦੀਆਂ ਗੱਲਾਂ ਨੇ ਸੋਹਣਿਓ, ਜ਼ਿੰਦਗੀ ਦੀਆਂ ਗੱਲਾਂ ਨੇ, ਜ਼ਿੰਦਗੀ ਨਾਲ ਮੁੱਕ ਜਾਣੀਆਂ, ਤੈਨੂੰ ਸਭ ਕੁਝ ਭੁੱਲ ਜਾਣਾ। ਕਹਿੰਦਾ ਤੈਨੂੰ ਸਭ ਕੁਝ ਭੁੱਲ ਜਾਣਾ ਜਦ ਨਬਜ਼ਾਂ ਰੁਕ ਜਾਣੀਆਂ। ਇਹ ਨਬਜ਼ ਹੁੰਦੀ ਹੈ, ਜਿੱਦਣ ਇਹ ਰੁਕ ਗਈ ਤਾਂ ਤਾਣਾ ਬਾਣਾ ਹੀ ਰੁਕ ਜਾਣਾ। ਇਸ ਕਰਕੇ ਚਾਰ ਦਿਨਾਂ ਦਾ ਮੇਲਾ ਜ਼ਿੰਦਗੀ, ਹੱਸ ਖੇਡ ਕੇ ਗੁਜ਼ਾਰ ਲਓ। ਕੀ ਰੱਖਿਆ ਐਵੇਂ ਵੈਰ ਵਿਰੋਧ ਕਰਕੇ, ਨਫ਼ਰਤ ਕਰਕੇ? ਪਿਆਰ ਨਾਲ ਜ਼ਿੰਦਗੀ ਜਿਉਣਾ ਸਿੱਖਿਆ ਕਰੋ। ਜਿਵੇਂ ਪਿੰਕੀ ਦੀ ਹਮੇਸ਼ਾ ਇੱਕ ਆਦਤ ਹੁੰਦੀ ਹੈ, ਖੁਸ਼ ਰਹੋ, ਆਬਾਦ ਰਹੋ। ਦੋਸਤੋ, ਤੁਹਾਨੂੰ ਪਤਾ ਹੀ ਹੈ ਪਿੰਕੀ ਕਿਹਨੂੰ ਸਪੋਰਟ ਕਰਦੀ ਹੈ ਤੇ ਕਾਹਦੇ ਲਈ ਸਪੋਰਟ ਕਰਦੀ ਹੈ, ਪੋਜ਼ਿਟਿਵਿਟੀਨੈਸ ਨੂੰ। ਐਚ ਕੇ ਆਰ ਮੀਨਸ ਹਮੇਸ਼ਾ ਖੁਸ਼ ਰਹੋ, ਕਾਮਯਾਬ ਰਹੋ ਤੇ ਆਬਾਦ ਰਹੋ। ਦੋਸਤੋ, ਐਸੀ ਗੱਲਬਾਤ ਨਾਲ ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ, really guys, love you a lot. ਫਿਰ ਹਰਿਆਲੀ ਦੇ ਵਿੱਚ ਘੈਂਟ ਜਿਹੀ ਗੱਲਬਾਤ ਹੋ ਜਾਏ। ਦੇਖੋ ਜੀ ਮੌਸਮ, ਵਾਹ, ਕਹਿੰਦਾ ਰੱਬ ਵੀ ਮਿਹਰਬਾਨ ਹੋਇਆ ਅੱਜ ਤਾਂ ਸਾਰਿਆਂ ਤੇ, ਤੇ ਪਿੰਕੀ ਦਾ ਤਾਂ ਖਾਸ ਕਰ ਰਹਿੰਦਾ ਹੀ ਰਹਿੰਦਾ। So keep supporting your Pinky Sandhu, Pinky Moge ਵਾਲੀ। ਤੁਹਾਡੇ ਸਭ ਦਾ ਰੱਬ ਰਾਖਾ ਜੀ। ਅੱਲਾ ਹਾਫਿਜ਼ ਦੋਸਤੋ, ਬਾਏ ਬਾਏ, thank you.